ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਾ ਪਵਾਉਣ ਲਈ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇੱਕ ਬੇਨਤੀ ਹੋਰ ਹੈ ਜੀ, ਜਦੋਂ ਤੁਸੀਂ ਸਾਡੇ ਨਾਲ ਸੰਪਰਕ ਕਰਦੇ ਹੋ ਤਾਂ ਸਾਨੂੰ ਕਾਲ ਨਾ ਕਰਿਆ ਕਰੋ ਜੀ, ਤੁਸੀਂ ਸਾਨੂੰ ਵਟਸਐਪ ਤੇ ਮੈਸੇਜ ਕਰਿਆ ਕਰੋ ਜੀ ਤੇ ਵਟਸਐਪ ਤੇ ਹੀ ਕਾਲ ਕਰਿਆ ਕਰੋ ਜੀ। ਅੱਜ ਦਾ ਇੱਕ ਵਧੀਆ ਰਿਸ਼ਤਾ ਨੋਟ ਕਰੋ। ਨਾਮ ਕੌਰ, ਕਾਸਟ ਰਾਮਗੜ੍ਹੀਆ, ਜਨਮ ਵੀਹ ਨੌ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਇੱਕ ਇੰਚ, ਪੜ੍ਹਾਈ ਪਲੱਸ ਟੂ, ਕੈਨੇਡਾ ਪੀਆਰ ਹੈ ਜੀ ਲੜਕੀ। ਕੰਮ ਇਹ day care job in Canada ਵਿੱਚ ਇਹ ਕਰਦੇ ਨੇ ਜੀ। ਇੱਕ ਭਰਾ ਇਹਨਾਂ ਦਾ, ਫਰਨੀਚਰ ਦਾ ਸ਼ੋਰੂਮ ਆ ਜੀ ਉਹਨਾਂ ਦਾ। ਇਹਨਾਂ ਦਾ ਗੋਤ ਨੰਦੜੇ ਆ ਜੀ, ਨਾਨਕੇ ਗੋਤ ਵਿਰਦੀ ਹੈ। ਇਹਨਾਂ ਦੀ ਸਿਟੀ ਧਰਮਕੋਟ ਹੈ, ਜ਼ਿਲ੍ਹਾ ਮੋਗਾ। ਇਹਨਾਂ ਨੂੰ ਯੂ ਐਸ ਏ ਵਿੱਚ ਪੀਆਰ ਲੜਕਾ ਚਾਹੀਦਾ ਜੀ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਪਰਿਵਾਰ ਤੋਂ ਹੋਰ ਵਧੇਰੇ ਜਾਣਕਾਰੀ ਲੈ ਕੇ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਾਉਣ ਲਈ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।